ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ salai kadai with dhaliwal ਵੱਲੋਂ ਤੁਹਾਨੂੰ ਅਤੇ ਤੁਹਾਡੇ ਸਾਰੇ ਪਰਿਵਾਰ ਨੂੰ ਨਿਊ ਈਅਰ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਕਰੇ ਤੁਹਾਡਾ ਨਵਾਂ ਸਾਲ ਖੁਸ਼ੀਆਂ ਭਰਿਆ ਹੋਵੇ ਜੀ। ਤੁਸੀਂ ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਖੁਸ਼ ਹੋਵੋ, ਹੱਸ ਰਹੇ ਹੋਵੋ। ਤੇ ਅੱਜ ਆਪਣਾ ਜਿਹੜਾ ਇਹ ਸੂਟ ਹੈਗਾ, ਇਹ ਹੈ ਜੀ ਪਲਬਰ ਸਿਲਕ ਦੇ ਉੱਪਰ, ਠੀਕ ਹੈ ਜੀ। ਸਾਰੇ ਜਾਣੇ ਕਮੈਂਟਾਂ ਦੇ ਵਿੱਚ Happy New Year ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਚੈੱਕ ਕਰੋ ਜੀ, ਹੈਂਡ ਵਰਕ ਦਾ ਡਿਜ਼ਾਈਨ ਇਹ ਆਪਾਂ ਰੈਡੀ ਕੀਤਾ ਹੋਇਆ ਹੈ ਜੀ। ਫੈਬਰਿਕ ਮੈਂ ਫੇਰ ਦੱਸ ਦਿੰਦੀ ਹਾਂ, ਪਲਬਰ ਸਿਲਕ ਹੈ ਜਿਹੜਾ ਆਪਣਾ ਫੈਬਰਿਕ ਰਹਿਣ ਵਾਲਾ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਹ ਵਾਲਾ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਹੈ, ਠੀਕ ਹੈ ਜੀ। ਇਹ ਆਪਾਂ ਘੇਰਾ ਰੈਡੀ ਕੀਤਾ ਹੋਇਆ ਜੀ ਸੂਟ ਦਾ ਤੇ ਵਿੱਚ ਪਾਈਆਂ ਹੋਈਆਂ ਨੇ ਆ ਸਮੋਲ ਨੇ ਜਿਹੜੀਆਂ ਇਹ ਛੋਟੇ ਛੋਟੇ ਬੂਟੀਆਂ, ਠੀਕ ਹੈ ਜੀ। ਇਹ ਵੀ ਆਪਾਂ ਹੈਂਡ ਵਰਕ ਦੇ ਮਤਲਬ ਸੂਈ ਦੇ ਨਾਲ ਕੀਤਾ ਹੋਇਆ ਸਾਰਾ ਹੀ ਵਰਕ, ਠੀਕ ਹੈ ਜੀ। ਆਰੀ ਦਾ ਇਹਦੇ ਵਿੱਚ ਕੋਈ ਵੀ ਯੂਜ਼ ਹੈ ਜਿਹੜਾ ਉਹ ਨਹੀਂ ਕੀਤਾ ਗਿਆ। ਤੇ ਕੋਟੀਆਂ ਵੀ ਆਪਣੀਆਂ ਰੈਡੀ ਹੋ ਚੁੱਕੀਆਂ ਨੇ। ਜਿਨ੍ਹਾਂ ਭੈਣਾਂ ਨੇ ਕੋਟੀਆਂ ਰੈਡੀ ਕਰਵਾਉਣੀਆਂ ਨੇ ਤਾਂ ਤੁਸੀਂ ਕੋਟੀਆਂ ਦਾ ਆਰਡਰ ਵੀ ਦੇ ਸਕਦੇ ਹੋਗੇ, ਠੀਕ ਹੈ ਜੀ। ਜਿਵੇਂ ਇਹ ਵਾਲਾ ਸੂਟ ਰੈਡੀ ਕਰਵਾਉਣਾ ਜਿਹੜੀ ਵੀ ਭੈਣ ਨੇ, ਠੀਕ ਹੈ ਜੀ, ਉਹਦੇ ਵਾਸਤੇ ਪਲਬਰ ਸਿਲਕ ਫੈਬਰਿਕ ਵੀ ਬਹੁਤ ਬੈਸਟ ਹੈ ਤੇ ਰਾਇਲ ਸਿਲਕ ਫੈਬਰਿਕ। ਦੇਖ ਸਕਦੇ ਹੋ, ਇਸ ਟਾਈਪ ਨਾਲ ਆਪਾਂ ਜਿਹੜਾ ਸੂਟ ਦਾ ਉਹ ਘੇਰਾ ਰੈਡੀ ਕੀਤਾ ਹੋਇਆ ਹੈਗਾ ਡਬਲ ਲਾਈਨਿੰਗ ਦੇ ਨਾਲ। ਸੈਂਟਰ 'ਚ ਆਪਾਂ ਪਾਈਆਂ ਨੇ ਜੀ ਛੋਟੀਆਂ ਛੋਟੀਆਂ ਬੂਟੀਆਂ ਬੋਲ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਸਾਰੀ ਹੀ ਸ਼ਰਟ ਦੇ ਵਿੱਚ ਪਾਈਆਂ ਹੋਈਆਂ ਨੇ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਤੇ ਯੂਨੀਕ ਜਿਹਾ ਡਿਜ਼ਾਈਨ ਹੈ ਜਿਹੜਾ ਇਹ ਰੈਡੀ ਹੋਇਆ। ਤੁਸੀਂ ਐਵੇਂ ਦੇ ਸੂਟ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਹੁਣ ਅੱਗੇ ਲੋਹੜੀ ਦਾ ਤਿਉਹਾਰ ਆ ਰਿਹਾ, ਜਿਨ੍ਹਾਂ ਭੈਣਾਂ ਤੇ ਭਰਾਵਾਂ ਨੇ ਹਨਾ ਆਪਣੀ ਭੈਣ ਦੇ ਸੰਧਾਰਾ ਲੈ ਕੇ ਜਾਣਾ ਜੀ, ਤਾਂ ਤੁਸੀਂ ਇਹ ਵਾਲਾ ਸੂਟ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ। ਜਾਂ ਫਿਰ ਤੁਹਾਨੂੰ ਕੋਈ ਵਿਆਹ ਆ ਰਿਹਾ, ਵਿਆਹ ਵਾਸਤੇ ਵੀ ਇਹ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ, ਠੀਕ ਹੈ ਜੀ। ਕਲਰ ਆਪਸ਼ਨਸ ਤੁਸੀਂ ਆਪਣੇ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਡਾਰਕ ਚਾਰਟ ਵੀ ਮਿਲ ਜੇਗਾ ਤੇ ਲਾਈਟ ਚਾਰਟ ਵੀ ਮਿਲ ਜੇਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਯੂਜ਼ ਹੈ ਜਿਹੜਾ ਉਹ ਸਿਰਫ ਤਿੰਨ ਚੀਜ਼ਾਂ ਦਾ ਕੀਤਾ ਗਿਆ ਹੈਗਾ। ਸਭ ਤੋਂ ਪਹਿਲਾਂ ਜਿਉ ਮੋਤੀ, ਜਿਉ ਮੋਤੀ ਨੇ ਜਿਹੜੇ ਆਪਾਂ ਨੇ ਥੋੜ੍ਹਾ ਜਿਹਾ ਸਾਈਜ਼ ਦੇ ਵਿੱਚ ਵੱਡੇ ਲੈਤੇ ਹੋਏ ਨੇਗੇ, ਇੱਕ ਇਸ ਤੋਂ ਛੋਟਾ ਸਾਈਜ਼ ਵੀ ਆਉਂਦਾ ਹੈਗਾ, ਠੀਕ ਹੈ ਜੀ। ਫਿਰ ਆਪਾਂ ਲੈਤੇ ਹੋਏ ਨੇ ਜੀ ਛੋਟਾ ਕੱਟ ਦਾਣਾ, ਜਾਂ ਤੁਸੀਂ ਇਹਨੂੰ ਸਮੋਲ ਪਾਈਪ ਵੀ ਬੋਲ ਸਕਦੇ ਹੋ। ਇੱਕ ਆਪਾਂ ਲੈਤੇ ਹੋਏ ਨੇ ਜੀ ਹਾਫ ਪੇਅਰਲ, ਮਤਲਬ ਕਿ ਅੱਧ ਮੋਤੀ। ਜਿਹੜੇ ਮੋਤੀ ਇੱਕ ਤਾਂ ਫੁੱਲ ਰਾਊਂਡ ਮੋਤੀ ਆਉਂਦੇ ਨੇ, ਇੱਕ ਅੱਧੇ ਆਉਂਦੇ ਨੇ, ਆਪਾਂ ਨੇ ਹਾਫ ਯੂਜ਼ ਕੀਤੇ ਹੋਏ ਨੇ, ਠੀਕ ਹੈ ਜੀ। ਬਾਕੀ ਡਿਜ਼ਾਈਨਿੰਗ ਤੁਸੀਂ ਸੂਟ ਦੀ ਹੈ ਜਿਹੜੀ ਉਹ ਦੇਖ ਸਕਦੇ ਹੋ। ਬਾਟਮ ਇਹਦੇ ਨਾਲ ਪਲੇਨ ਰਹੂਗੀ, ਠੀਕ ਹੈ ਜੀ। ਫੈਬਰਿਕ ਮੈਂ ਫਿਰ ਤੋਂ ਦੱਸ ਦਿੰਦੀ ਹਾਂ, ਆਪਣਾ ਸੂਟ ਦਾ ਫੈਬਰਿਕ ਹੈ ਜੀ ਪਲਬਰ ਸਿਲਕ। ਦੁਪੱਟਾ ਇਹਦੇ ਨਾਲ ਦੇਖ ਸਕਦੇ ਹੋ ਤੁਸੀਂ, ਆਪਾਂ ਦੁਪੱਟੇ ਨੂੰ ਵੀ ਲੈਸ ਹੈ ਜਿਹੜੀ ਉਹ ਕੀਤੀ ਹੋਈ ਹੈਗੀ।
ਬਹੁਤ ਸੋਹਣਾ ਗੋਟੇ ਦਾ ਵਰਕ ਕੀਤਾ ਹੋਇਆ ਸਾਈਡ ਤੇ ਦੁਪੱਟੇ ਦੇ। ਸੂਟ ਦੀ ਫੁੱਲ ਗ੍ਰੇਸ ਤੁਸੀਂ ਦੇਖ ਸਕਦੇ ਹੋ ਜੀ। ਜਿਨ੍ਹਾਂ ਭੈਣਾਂ ਨੂੰ ਸੂਟ ਪਸੰਦ ਆਇਆ ਤਾਂ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਮੇਰੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰ ਨੂੰ ਇੱਕ ਵਾਰ ਫਿਰ ਤੋਂ ਹੈਪੀ ਨਿਊ ਈਅਰ। ਉਮੀਦ ਕਰਦੇ ਆਂਗੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੀ ਵੀਡੀਓ ਦੀ ਤੁਹਾਨੂੰ ਵੇਟ ਰਹਿੰਦੀ ਹੋਏਗੀ। ਮਿਲਦੇ ਹਾਂ ਜੀ ਨਿਊ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।